ਮਲੇਰਕੋਟਲਾ ਦੇ ਵਿੱਚ ਤੇਜ਼ ਰਫ਼ਤਾਰ ਦਾ ਕਹਿਰ ਵੇਖਣ ਨੂੰ ਮਿਲਿਆ। ਤੇਜ਼ ਰਫ਼ਤਾਰ ਕਾਰ ਨੇ ਇੱਕ ਨੌਜਵਾਨ ਨੂੰ ਟੱਕਰ ਮਾਰ ਦਿੱਤੀ। ਦੁਕਾਨ ਦੇ ਬਾਹਰ ਖੜਿਆ ਸੀ ਨੌਜਵਾਨ, ਕਿਸ ਨੂੰ ਟੱਕਰ ਮਾਰ ਦਿੱਤੀ। ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਸੀਸੀਟੀਵੀ 'ਚ ਹਾਦਸੇ ਦੀਆਂ ਤਸਵੀਰਾਂ ਕੈਦ ਹੋਈਆਂ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣੇ ਆ। ਮਲੇਰਕੋਟਲਾ 'ਚ ਤੇਜ਼ ਰਫ਼ਤਾਰ ਕਾਰ ਦਾ ਕਹਿਰ ਵੇਖਣ ਨੂੰ ਮਿਲਿਆ। ਦੁਕਾਨ ਅੱਗੇ ਖੜੇ ਨੌਜਵਾਨ ਨੂੰ ਟੱਕਰ ਮਾਰ ਦਿੱਤੀ। ਤੁਸੀਂ ਵੀ ਦੇਖੋ ਤਸਵੀਰਾਂ। ਇਹ ਨੌਜਵਾਨ ਡਿੱਗ ਪਿਆ। ਤੇਜ਼ ਰਫ਼ਤਾਰ ਕਾਰ ਸੀ ਜੋ ਬਾਜ਼ਾਰ ਦੇ ਵਿੱਚੋਂ ਦੀ ਲੰਘ ਰਹੀ ਸੀ। ਬਹੁਤ ਜ਼ਬਰਦਸਤ ਟੱਕਰ ਇਸ ਨੌਜਵਾਨ ਨੂੰ ਵੱਜੀ ਹੈ। ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ ਹੈ। ਤੁਸੀਂ ਵੀ ਤਸਵੀਰਾਂ 'ਚ ਦੇਖੋ, ਸੀਸੀਟੀਵੀ 'ਚ ਕੈਦ ਹੋਈਆਂ ਨੇ ਤਸਵੀਰਾਂ। ਮਲੇਰਕੋਟਲਾ 'ਚ ਤੇਜ਼ ਰਫ਼ਤਾਰ ਕਾਰ ਦਾ ਕਹਿਰ ਵੇਖਣ ਨੂੰ ਮਿਲਿਆ। ਤਸਵੀਰਾਂ Zee Punjab Haryana Himachal ਤੁਹਾਨੂੰ ਵਿਖਾ ਰਿਹਾ। ਤੁਸੀਂ ਵੀ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਦੇ ਨਾਲ ਟੱਕਰ ਇਸ ਨੌਜਵਾਨ ਨੂੰ ਤੇਜ਼ ਰਫ਼ਤਾਰ ਕਾਰ ਨੇ ਮਾਰੀ। ਅੱਗੇ ਜਾ ਕੇ ਫਿਰ ਇੱਕ ਹੋਰ ਕਾਰ ਦੇ ਨਾਲ ਟਕਰਾ ਗਈ ਹੈ। ਬਾਜ਼ਾਰ ਦੀਆਂ ਤਸਵੀਰਾਂ ਨੇ, ਜ਼ਬਰਦਸਤ ਟੱਕਰ ਇਸ ਨੌਜਵਾਨ ਨੂੰ ਵੱਜੀ ਹੈ। ਮਲੇਰਕੋਟਲਾ ਦੀਆਂ ਤਸਵੀਰਾਂ ਨੇ, ਤੁਸੀਂ ਵੀ ਤਸਵੀਰਾਂ 'ਚ ਵੇਖ ਪਾ ਰਹੇ ਹੋ। Zee Punjab Haryana Himachal ਤੁਹਾਨੂੰ ਤਸਵੀਰਾਂ ਵਿਖਾ ਰਿਹਾ ਹੈ। ਇੱਕ ਨੌਜਵਾਨ ਜੋ ਮੋਟਰਸਾਈਕਲ ਤੇ ਬੈਠਾ ਹੋਇਆ ਹੈ, ਉਸ ਨੂੰ ਟੱਕਰ ਵੱਜੀ ਹੈ। ਇੱਕ ਹੋਰ ਨੌਜਵਾਨ ਜੋ ਬਾਹਰ ਖੜਾ ਸੀ, ਮੋਟਰਸਾਈਕਲ ਸੈੱਟ ਕਰ ਰਿਹਾ ਸੀ, ਉਸ ਦੇ ਮੋਟਰਸਾਈਕਲ ਨੂੰ ਖਿੱਚ ਕੇ ਲੈ ਗਈ ਹੈ। ਸਹਿਯੋਗੀ ਕਿਰਨਵੀਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਕਿਰਨਵੀਰ, ਜੋ ਨੌਜਵਾਨ ਜ਼ਖਮੀ ਹੋਇਆ, ਪਹਿਲਾਂ ਤੁਸੀਂ ਹਾਲਤ ਦੱਸ ਦਿਓ ਔਰ ਫਿਰ ਹਾਦਸੇ ਦੀ ਵਜ੍ਹਾ ਦੱਸ ਦਿਓ ਕਿ ਕੀ ਵਜ੍ਹਾ ਰਹੀ ਹੈ।
ਜੀ, ਇਹ ਪਿੱਪਲੀ ਵਾਲਾ ਪੰਪ ਹੈ, ਮਲੇਰਕੋਟਲੇ ਸ਼ਹਿਰ ਦੇ ਵਿੱਚ ਵਿਚਾਲੇ ਪੰਪ ਹੈ, ਪੈਟਰੋਲ ਪੰਪ ਹੈ। ਉੱਥੇ ਸਾਈਡ ਤੇ ਦੁਕਾਨਾਂ ਦੇ ਉੱਤੇ ਮੋਟਰਸਾਈਕਲ ਵਾਲੇ ਸਵਾਰ ਖੜੇ ਸੀ। ਪਿੱਛੋਂ ਤੇਜ਼ ਰਫ਼ਤਾਰ ਗੱਡੀ ਆਈ ਤੇ ਉਹ ਗੱਡੀ ਕੰਟਰੋਲ ਨਹੀਂ ਕਰ ਪਾਈ। ਉਹਨਾਂ ਨੂੰ ਤੁਸੀਂ ਵੀਡੀਓ ਦੇ ਵਿੱਚ ਚੱਲ ਰਿਹਾ, ਸ਼ਰੇਆਮ ਹੀ ਚੱਕ ਕੇ ਪਰਾਂ ਮਾਰਿਆ। ਵੱਡੀ ਗੱਲ ਇਹ ਬਚਾ ਰਹੀ ਕਿ ਉਹ ਮੁੰਡਿਆਂ ਦੇ ਸੱਟਾਂ ਜ਼ਰੂਰ ਲੱਗੀਆਂ, ਪਰ ਉਹਨਾਂ ਦਾ ਬਚਾਅ ਹੋ ਗਿਆ
ਜੀ ਜੀ
ਜੀ। ਤੇ ਪਰ ਇਹ ਆ ਵੀ ਸ਼ਹਿਰ ਦੇ ਵਿੱਚ
ਜੀ, ਕੀ ਤੇਜ਼ ਰਫ਼ਤਾਰ ਕਿਉਂ ਸੀ?
ਇਹ ਪਿੱਛੋਂ ਤੇਜ਼ ਹੀ, ਜਦੋਂ ਨਾ ਜੀ ਸ਼ਹਿਰ ਇਹ ਕਾਫੀ ਭੀੜ ਭੜੱਕੇ ਵਾਲਾ ਹੈ, ਜਦੋਂ ਖਾਲੀ ਜਗ੍ਹਾ ਮਿਲਦੀ ਹੈ ਨਾ, ਜਦੋਂ ਸ਼ਹਿਰ ਦੇ ਵਿੱਚ ਕੋਈ ਐਂਟਰ ਕਰਦਾ, ਜਦੋਂ ਉਹਨੂੰ ਖਾਲੀ ਜਗ੍ਹਾ ਮਿਲਦੀ ਹੈ ਤਾਂ ਉਹ ਤੇਜ਼ ਹੀ ਕਰਦਾ, ਸਪੀਡ ਤੇਜ਼ ਕਰਦਾ। ਉਹ ਪਿੱਛੋਂ ਭੀੜ ਚੋਂ ਨਿਕਲ ਕੇ ਆਇਆ ਤੇ ਜਦੋਂ ਖਾਲੀ ਜਗ੍ਹਾ, ਸਪੀਡ ਇੰਨੀ ਓਵਰ ਹੋ ਗਈ ਕਿ ਉਹਦੇ ਕੋਲੋਂ ਗੱਡੀ ਕੰਟਰੋਲ ਹੀ ਨਹੀਂ ਹੋਈ। ਇਸ ਕਰਕੇ ਇਹ ਹਾਦਸਾ ਵਾਪਰਿਆ ਜੀ।
ਜੀ, ਤਾਂ ਪੁਲਿਸ ਇਸ ਮਾਮਲੇ ਤੇ ਕੋਈ ਕਾਰਵਾਈ ਕਰ ਰਹੀ ਹੈ?
ਅਜੇ ਜਿਹੜੇ ਜ਼ਖਮੀ ਆ ਉਹਨਾਂ ਨੂੰ ਹਸਪਤਾਲ ਲੈ ਕੇ ਗਏ ਆ, ਸਿਵਲ ਹਸਪੀਟਲ। ਉਹ ਤੋਂ ਬਾਅਦ ਪੁਲਿਸ ਉੱਥੇ ਪਹੁੰਚ ਕੇ ਉਹਨਾਂ ਦੇ ਬਿਆਨ ਲੈਣਗੇ ਤੇ ਉਹ ਤੋਂ ਬਾਅਦ ਸੀਸੀਟੀਵੀ ਫੁਟੇਜ ਜਿਹੜੀ ਹੈਗੀ ਆ ਉਹ ਵੀ ਪੁਲਿਸ ਦੇਖ ਰਹੀ ਹੈ, ਗੱਡੀ ਵਾਲੇ ਕਿੱਥੋਂ, ਗੱਡੀ ਵਾਲੇ ਉੱਥੋਂ ਲੋਕਾਂ ਦੇ ਉਹਨਾਂ ਨੂੰ ਉਠਾਉਣ ਚ।
ਜੀ ਜੀ।